ਜੇ ਥਾਣੇ ਦੇ ਅੰਦਰ ਗਲਤ ਅਨਸਰ ਆ ਕੇ ਸ਼ਰੀਫ ਲੋਕਾਂ ਦੇ ਗਲ ਪੈਣ, ਤਾਂ ਜਿਹੜਾ ਆਮ ਵਿਅਕਤੀ ਆ, ਸ਼ਰੀਫ ਆਦਮੀ ਆ, ਉਹ ਕਿੱਥੇ ਜਾਊਗਾ? ਜੇ ਆਪਾਂ ਥਾਣਿਆਂ ਦੇ ਅੰਦਰ ਵੀ ਗਲਤ ਅਨਸਰਾਂ ਨੂੰ ਸ਼ਹਿ ਦੇਵਾਂਗੇ। ਔਰ ਇਸ ਮਾਮਲੇ ਲਈ ਸਾਡੇ ਸਾਰੇ ਜ਼ਿੰਮੇਵਾਰ ਸਾਥੀਆਂ ਨੇ ਔਰ ਮੈਂ ਵੀ ਸੀਨੀਅਰ ਅਧਿਕਾਰੀਆਂ ਨੂੰ ਸਵੇਰੇ ਧਿਆਨ 'ਚ ਲਿਆਂਦਾ ਵੀ ਆਹ ਮਾਮਲਾ ਹੋਇਆ, ਤਾਂ ਉਹਨਾਂ ਨੇ ਵੀ ਜਿਹੜੇ ਐਸਐਚਓ ਸਿਟੀ ਸੀਗੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਸ ਮਾਮਲੇ ਨੂੰ ਬੁਲਾ ਕੇ ਰਿਲਾਈਜ਼ ਕਰਾਓ। ਮਤਲਬ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ।
ਤਸਵੀਰਾਂ ਨੇ ਥਾਣਾ ਸਿਟੀ ਨਵਾਂਸ਼ਹਿਰ ਦੇ ਬਾਹਰ ਦੀਆਂ, ਜਿੱਥੇ ਆਮ ਲੋਕਾਂ ਨੇ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੇ ਹਲਕਾ ਵਿਧਾਇਕ ਡਾਕਟਰ ਨਛੱਤਰਪਾਲ, ਹਲਕਾ ਬੰਗਾ ਦੇ ਵਿਧਾਇਕ ਡਾਕਟਰ ਸੁੱਖੀ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਦੀ ਅਗਵਾਈ ਦੇ ਵਿੱਚ ਥਾਣਾ ਸਿਟੀ ਨਵਾਂਸ਼ਹਿਰ ਨੂੰ ਘੇਰ ਲਿਆ। ਮਾਮਲਾ ਸੀ ਕਿ ਚੁਣੇ ਹੋਏ ਨੁਮਾਇੰਦਿਆਂ ਨਾਲ ਇੱਕ ਪਰਿਵਾਰ ਵੱਲੋਂ ਕੀਤੀ ਬਦਸਲੂਕੀ ਦਾ, ਜਿਸ ਨੂੰ ਲੈ ਕੇ ਥਾਣਾ ਸਿਟੀ ਨਵਾਂਸ਼ਹਿਰ ਦੀ ਪੁਲਿਸ ਦੀ ਕਾਰਗੁਜ਼ਾਰੀ ਜਿਹੜੀ ਆ, ਉਹ ਇਹਨਾਂ ਨੇ ਇਲਜ਼ਾਮ ਲਾਇਆ ਕਿ ਬਹੁਤ ਚਿੰਤਾਜਨਕ ਰਹੀ ਆ, ਜਿਸ ਕਰਕੇ ਥਾਣਾ ਸਿਟੀ ਨਵਾਂਸ਼ਹਿਰ ਦਾ ਆਮ ਲੋਕਾਂ ਵੱਲੋਂ ਘਿਰਾਓ ਕਰ ਦਿੱਤਾ ਗਿਆ। ਮਾਮਲਾ ਕੀ ਹੈ, ਆਓ ਸੁਣਾਉਂਦੇ ਹਾਂ ਡਾਕਟਰ ਨਛੱਤਰਪਾਲ ਜੀ ਤੇ ਉਹਨਾਂ ਦੇ ਸਾਥੀਆਂ ਦੇ ਕੋਲੋਂ।
ਅੱਜ ਸ਼ਾਮੀ ਸਾਡੇ ਕੌਂਸਲਰ ਗੁਰਮੁਖ ਨੌਰ ਜੀ, ਉਹਨਾਂ ਦੇ ਕੱਲ੍ਹ ਮਾਮਲਾ ਉਸ ਵਾਰਡ ਦੇ ਅੰਦਰ ਕੋਈ ਪ੍ਰੋਬਲਮ ਹੋਈ ਤੋਂ ਛਡਾਉਣ ਗਏ ਕਿਸੇ ਨੂੰ, ਅਤੇ ਉਹਦੇ ਨਾਲ ਕੁੱਟਮਾਰ ਹੋਈ, ਉਹਦੇ ਪਰਿਵਾਰ ਨਾਲ ਕੁੱਟਮਾਰ ਹੋਈ, ਉਹਦੇ ਬੱਚਿਆਂ ਨਾਲ ਕੁੱਟਮਾਰ ਹੋਈ। ਤਾਂ ਉਹਨਾਂ ਨੇ ਉਸੇ ਵੇਲੇ ਜਿਹੜੇ ਸੰਬੰਧਿਤ ਪੁਲਿਸ ਅਧਿਕਾਰੀ ਸੀਗੇ ਥਾਣੇ ਦੇ, ਉਹਨਾਂ ਦੇ ਧਿਆਨ 'ਚ ਲਿਆਂਦਾ, ਆਪ ਆ ਕੇ ਦਰਖਾਸਤ ਦੇ ਕੇ ਵੀ ਗਏ ਔਰ ਚੌਵੀ ਘੰਟੇ ਬੀਤਣ ਦੇ ਬਾਵਜੂਦ ਵੀ ਉਸ ਮਾਮਲੇ ਦੇ ਉੱਤੇ ਨਾ ਕੋਈ ਕਾਰਵਾਈ ਹੋਈ, ਨਾ ਕੋਈ ਰਿਲਾਈਜ਼ ਹੋਇਆ। ਔਰ ਜਦੋਂ ਸ਼ਾਮ ਦੇ ਸਮੇਂ ਦੇ ਅੰਦਰ ਗੁਰਮੁਖ ਜੀ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਜੀ ਔਰ ਚਾਰ ਬਹੁਤ ਹੀ ਸਿਆਣੇ ਔਰ ਪੁਰਾਣੇ, ਲਗਾਤਾਰ ਚਾਰ ਚਾਰ ਪੰਜ ਪੰਜ ਵਾਰ ਦੇ ਕੌਂਸਲਰ ਉਹਨਾਂ ਦੇ ਨਾਲ ਥਾਣੇ 'ਚ ਆਏ, ਡਾਕਟਰ ਕਮਲ ਜੀ, ਮੱਖਣ ਗਰੇਵਾਲ ਜੀ, ਪਰਮ ਖਾਲਸਾ ਜੀ, ਅਤੇ ਜਦੋਂ ਉਹਨਾਂ ਦੀ ਹਾਜ਼ਰੀ ਦੇ ਅੰਦਰ ਵੀ ਉਹਨਾਂ ਲੋਕਾਂ ਦਾ ਰਵੱਈਆ ਜਿਹੜਾ ਬੜਾ ਮਾੜਾ ਸੀ। ਜੇ ਥਾਣੇ ਦੇ ਅੰਦਰ ਗਲਤ ਅਨਸਰ ਆ ਕੇ ਸ਼ਰੀਫ ਲੋਕਾਂ ਦੇ ਗਲ ਪੈਣ, ਤਾਂ ਜਿਹੜਾ ਆਮ ਵਿਅਕਤੀ ਆ, ਸ਼ਰੀਫ ਆਦਮੀ ਆ, ਉਹ ਕਿੱਥੇ ਜਾਊਗਾ? ਜੇ ਆਪਾਂ ਥਾਣਿਆਂ ਦੇ ਅੰਦਰ ਵੀ ਗਲਤ ਅਨਸਰਾਂ ਨੂੰ ਸ਼ਹਿ ਦੇਵਾਂਗੇ। ਔਰ ਇਸ ਮਾਮਲੇ ਲਈ ਸਾਡੇ ਸਾਰੇ ਜ਼ਿੰਮੇਵਾਰ ਸਾਥੀਆਂ ਨੇ ਔਰ ਮੈਂ ਵੀ ਸੀਨੀਅਰ ਅਧਿਕਾਰੀਆਂ ਨੂੰ ਸਵੇਰੇ ਧਿਆਨ 'ਚ ਲਿਆਂਦਾ ਵੀ ਆਹ ਮਾਮਲਾ ਹੋਇਆ, ਤਾਂ ਉਹਨਾਂ ਨੇ ਵੀ ਜਿਹੜੇ ਐਸਐਚਓ ਸਿਟੀ ਸੀਗੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਸ ਮਾਮਲੇ ਨੂੰ ਬੁਲਾ ਕੇ ਰਿਲਾਈਜ਼ ਕਰਾਓ। ਮਤਲਬ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਔਰ ਪਿਛਲੇ ਕਈ ਮਹੀਨਿਆਂ ਤੋਂ, ਕਈ ਦਿਨਾਂ ਤੋਂ ਬਹੁਤ ਸਾਰੇ ਸ਼ਹਿਰ ਦੇ ਮਾਮਲੇ ਆ ਜਿਹੜੇ ਪੈਂਡਿੰਗ ਪਏ ਆ, ਤਾਂ ਕਰਕੇ ਚੋਰੀਆਂ ਡਕੈਤੀ ਜੇ ਵੱਧਦੀ ਹੋਈ ਹੈ, ਲਾਅ ਐਂਡ ਆਰਡਰ the problem ਆਈ ਆ, ਉਹ ਤਾਂ ਹੀ ਆ ਸਕਦੀ ਜੇ ਜ਼ਿੰਮੇਵਾਰ ਬੰਦੇ ਜਿਹੜੇ ਸ਼ਰੀਫ ਪਰਿਵਾਰ ਆ, ਸ਼ਰੀਫ ਲੋਕ ਆ ਸ਼ਹਿਰ ਦੇ। ਅੱਜ ਸਾਰੇ ਸ਼ਹਿਰ ਦੇ ਔਰ ਇਲਾਕੇ ਦੇ ਸਾਰੇ ਕੌਂਸਲਰ ਸਾਹਿਬਾਨ ਔਰ ਜਿੰਨੇ ਵੀ ਮੌਜੂਦ ਆਦਮੀ ਆ, ਜ਼ਿੰਮੇਵਾਰ ਸਾਥੀ ਆ, ਆਸੇ-ਪਾਸੇ ਪਿੰਡਾਂ ਦੇ ਸਰਪੰਚ ਪੈਂਚ, ਉਹ ਇਸੇ ਕਰਕੇ ਅੱਜ ਇਕੱਠੇ ਹੋ ਕੇ ਸੜਕ ਤੇ ਬੈਠੇ। ਜੇ ਲੋਕ ਆਮ ਲੋਕ ਸੜਕ ਤੇ ਬਹਿੰਦੇ ਆ ਤਾਂ ਅਸੀਂ ਆਮ ਲੋਕਾਂ ਦੇ ਨੁਮਾਇੰਦੇ ਆ, ਤਾਂ ਸਾਨੂੰ ਵੀ ਉਹਨਾਂ ਦੀ ਜਿਹੜੀ ਉਹਨਾਂ ਨਾਲ ਵਧੀਕੀ ਆ, ਉਹਦੇ ਖਿਲਾਫ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਹੋਈ ਆ, ਉਹਦੇ ਖਿਲਾਫ ਅਸੀਂ ਬੈਠੇ ਆ। ਤਾਂ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਸ਼ਰੀਫ ਲੋਕ ਆ, ਇਹ ਸਾਡਾ ਨਵਾਂ ਸ਼ਹਿਰ ਜਿਹੜਾ ਇਲਾਕਾ ਬੜਾ ਸ਼ਾਂਤਮਈ ਇਲਾਕਾ ਆ, ਪੀਸਫੁਲ ਲੋਕ ਰਹਿੰਦੇ ਆ। ਲੋਕ ਡਰਦੇ ਮਾਰੇ ਤੋਂ ਜੇ ਪਲਾਨ ਕਰ ਰਹੇ, ਇੰਡਸਟਰੀ ਪਲਾਨ ਕਰ ਰਹੀ ਆ, ਉਹ ਇਹੀ ਆ ਵੀ ਇੱਥੇ ਲਾਅ ਐਂਡ ਆਰਡਰ ਠੀਕ ਨਹੀਂ। ਉਹ ਪੁਲਿਸ ਡਿਮਾਂਡ ਇਹੀ ਆ ਵੀ ਜਿਹੜੇ ਅੱਗੇ ਤੋਂ ਹੁਣ ਦੀ ਤਾਂ ਡਿਮਾਂਡ, ਚਲੋ ਇਹ ਤਾਂ ਮਤਲਬ ਹਰੇਕ ਵਾਰੀ ਬੈਠਿਆ ਕਰੀਏ ਧਰਨੇ ਤੇ, ਜਦੋਂ ਕਿਸੇ ਨਾਲ ਧੱਕਿਆ ਹੋਵੇ ਤੇ ਤੁਸੀਂ ਸੜਕ ਤੇ ਬੈਠੋ ਤਾਂ ਕਾਰਵਾਈ ਹੋਊਗੀ।
ਹੁਣ ਡਿਮਾਂਡ ਕੀ ਆਪਣੀ?
ਹੁਣ ਤਾਂ ਅਸੀਂ ਗਾਂਹ ਦੀ ਸੋਚਦੇ ਹਾਂ ਵੀ ਜਿਹੜੇ ਗਾਂਹ ਜਿਹੜੇ ਲੋਕਾਂ ਨੇ ਵਧੀਕੀਆਂ ਆਉਣੀਆਂ ਉਹ ਕਿਸੇ ਤਰ੍ਹਾਂ ਬਚ ਜਾਣ। ਹੁਣ ਤਾਂ ਜੋ ਹੋਣਾ ਸੀ ਹੋ ਗਿਆ, ਜੋ ਇਹ ਨਹੀਂ ਸੀ ਉਹ ਹੀ ਨਹੀਂ ਕਰ ਲਿਆ। ਇਹਦਾ ਮੰਨ ਲਓ ਜੇ ਗਾਂਹ ਵੀ ਸਾਨੂੰ ਤਾਂ ਇੱਦਾਂ ਸੜਕ ਤੇ ਬੈਠਣਾ ਪਿਆ ਕਰੂਗਾ। ਇਹ ਕਰਕੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਜੇ ਵੱਡੇ ਅਧਿਕਾਰੀਆਂ ਦੀ ਗੱਲ ਨਹੀਂ ਮੰਨਦੇ, ਆਮ ਲੋਕਾਂ ਦੀ ਗੱਲ ਨਹੀਂ ਮੰਨਦੇ, ਜ਼ਿੰਮੇਵਾਰ ਸਾਥੀਆਂ ਦੀ ਗੱਲ ਨਹੀਂ ਮੰਨਦੇ, ਤੇ ਕਿਹਦੀ ਸ਼ਹਿ ਦੇ ਥਾਣੇ ਚੱਲ ਰਹੇ? ਕੌਣ ਕੌਣ ਇਹਨਾਂ ਨੂੰ ਗਾਈਡ ਕਰ ਰਿਹਾ? ਤਾਂ ਹੀ ਤਾਂ ਹੀ ਤਾਂ ਹੀ ਜੇ ਆਪਾਂ ਜ਼ਿੰਮੇਵਾਰ ਲੋਕ ਨਾ ਇਕੱਠੇ ਹੋਵਾਂਗੇ ਤਾਂ ਕਿੱਦਾਂ ਸ਼ਹਿਰਾਂ ਨੂੰ ਬਚਾਵਾਂਗੇ, ਕਿੱਦਾਂ ਲੋਕਾਂ ਦੀ ਰੱਖਿਆ ਕਰ ਸਕਦੇ, ਕਿੱਦਾਂ ਆਪਣੇ ਬੱਚਿਆਂ ਨੂੰ ਬੱਚਿਆਂ ਨੂੰ ਆਪਾਂ ਕਿੱਦਾਂ ਬਚਾਵਾਂਗੇ ਆਪਣੇ ਬੱਚਿਆਂ ਦੇ ਭਵਿੱਖ ਨੂੰ? ਜਦੋਂ ਜਦੋਂ ਪੁਲਿਸ ਦੀ ਕਾਰਵਾਈ, ਪੁਲਿਸ ਮੀਟਿੰਗਾਂ ਕਰਦੀ ਆ, ਉਦੋਂ ਐਮ ਸੀ ਸਾਹਿਬਾਨ ਹੀ ਕਰਾਉਂਦੇ ਆ, ਨਸ਼ਿਆਂ ਦੇ ਖਿਲਾਫ ਇਹ ਇਕੱਠੇ ਹੁੰਦੇ ਆ।
ਪੁਲਿਸ ਦੀ ਕਾਰ
ਜਦੋਂ ਗਲਤ ਅਨਸਰ ਇਹਨਾਂ ਦੇ ਆ ਕੇ ਗਲ ਪੈਂਦੇ ਆ, ਉਦੋਂ ਪੁਲਿਸ ਚੁੱਪ ਕਰ ਜਾਂਦੀ ਆ। ਕੌਣ ਲੜੂਗਾ, ਕੌਣ ਸਾਥ ਦਊਗਾ ਪੁਲਿਸ ਦਾ? ਪੁਲਿਸ ਦੀ ਦੇ ਨਾਲ ਆਮ ਲੋਕ ਸਾਥ ਦੋਗੇ ਤਾਂ ਹੀ ਪੁਲਿਸ ਵੀ ਕਾਮਯਾਬ। ਜੇ ਪੁਲਿਸ ਆਮ ਲੋਕਾਂ ਦਾ ਸਾਥ ਹੀ ਨਹੀਂ ਦਊਗੀ ਤੇ ਜਿਹੜੇ ਗਲਤ ਅਨਸਰਾਂ ਦਾ ਸਾਥ ਦਊਗੀ, ਫਿਰ ਕਿੱਦਾਂ ਆਪਾਂ ਲਾਅ ਐਂਡ ਆਰਡਰ ਠੀਕ ਕਰ ਸਕਦੇ? ਇਹੀ ਲੋਕਾਂ ਦੀ ਡਿਮਾਂਡ ਹੈ, ਇਸੇ ਕਰਕੇ ਅਸੀਂ ਬੈਠੇ। ਵੀ ਅੱਜ ਤਾਂ ਚਲੋ ਮਾਮਲਾ ਹੱਲ ਹੋ ਜਾਊਗਾ, ਮਾਫੀ ਮੰਗ ਲਓ, ਕਿਸੇ ਦੇ ਖਿਲਾਫ ਕਾਰਵਾਈ ਹੋ ਜਾਊ, ਫਿਰ ਗਾਂਹ ਵੀ ਇੱਦਾਂ ਹੀ ਹੋਇਆ ਕਰੂਗਾ, ਫਿਰ ਕੌਣ ਕੌਣ ਬੈਠੇ ਕਰੂਗਾ? ਸਾਰੇ ਸਾਰੇ ਬੈਠੇ।
ਇਸ ਇਸ ਮਾਮਲੇ ਲੈ ਕੇ ਪੁਲਿਸ ਦੀ ਜਿਹੜੀ ਸਮੁੱਚੀ ਕਾਰਗੁਜ਼ਾਰੀ ਆ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਉਹ ਬੜੀ ਮਾੜੀ ਹੈ ਜੀ, ਜੋ ਕਿ ਬਹੁਤ ਮਾੜੀ ਕਾਰਗੁਜ਼ਾਰੀ ਆ। ਜੇ ਸੀਨੀਅਰ ਅਧਿਕਾਰੀਆਂ ਦੇ ਧਿਆਨ 'ਚ ਲਿਆਉਣ ਦੇ ਬਾਵਜੂਦ ਵੀ ਜੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ, ਕੋਈ ਰਿਲਾਈਜ਼ ਨਹੀਂ ਹੋਇਆ, ਤਾਂ ਇਹਦੇ ਵਿੱਚ ਤੁਸੀਂ ਇਹਨੂੰ ਵਧੀਆ, ਜੇ ਅਸੀਂ ਸਾਰੇ ਲੋਕ ਸ਼ਹਿਰ ਦੇ ਸਾਰੇ ਕੌਂਸਲਰ, ਸਾਰੇ ਜ਼ਿੰਮੇਵਾਰ ਸਾਥੀ, ਸਾਰੇ ਪਾਰਟੀ ਵਾਈਜ਼ ਤੋਂ ਉੱਠ ਕੇ ਔਰ ਪਿੰਡਾਂ ਦੇ ਪੰਚ ਸਰਪੰਚ ਜੇ ਅੱਜ ਇੱਥੇ ਬੈਠੇ ਆ, ਇਹਦਾ ਮਤਲਬ ਪੁਲਿਸ ਦੀ ਕਾਰਗੁਜ਼ਾਰੀ ਮਾੜੀ ਆ, ਤਾਂ ਹੀ ਬੈਠੇ।
ਅਹ ਕੋਠੀ ਕਿਰਾਏ 'ਤੇ ਦਿੱਤੀ ਹੋ ਕਿਸੇ ਨੇ, ਤੇ ਉਹਦੇ ਵਿੱਚ ਨਾ ਮੰਨ ਲਓ ਆਪਣੀ ਬਹੂ ਨੂੰ ਕੁੱਟ ਮਾਰਦੇ ਆ, ਬਹੁਤ ਜ਼ਿਆਦਾ ਕੁੱਟ ਮਾਰਨ ਲੱਗੇ ਉਹ, ਤੇ ਉਸ ਬਹੂ ਦਾ ਫੋਨ ਵੀ ਖੋਹ ਲਿਆ। ਤੇ ਉਹਨਾਂ ਨੇ ਮੈਨੂੰ ਕੰਧ ਤੋਂ ਆਵਾਜ਼ ਮਾਰੀ ਆ ਕਿ ਤੁਸੀਂ ਆ ਮੇਰੇ ਫਾਦਰ ਸਾਹਿਬ ਨਾਲ ਗੱਲ ਕਰਾ ਦਿਓ। ਉਹ ਖਰੜ ਤੋਂ ਸੀਗੇ ਜੀ ਤੇ ਉਹ ਮੁੰਡੇ ਨੇ, ਮੇਰਾ ਫਰੈਂਡ ਹੀ ਆ, ਉਹਨੇ ਉਹਨੂੰ ਫੋਨ ਕਰਵਾਇਆ ਹੈਂਡ ਫ੍ਰੀ ਕਰਕੇ ਤੇ ਫਾਦਰ ਸਾਹਿਬ ਕਹਿੰਦੇ ਮੈਂ ਖਰੜ ਤੋਂ ਤੁਰ ਪਿਆ। ਤਾਂ ਉਸੇ ਵੇਲੇ ਸਰ ਮੈਂ ਆਪਣੇ ਮੈਨੂੰ ਇਹਨਾਂ ਨੇ ਫੋਨ ਕੀਤਾ ਕਿ ਐਮਸੀ ਸਾਹਿਬ, ਆਹ ਗੱਲ ਹੋ ਗਈ ਆ ਕਿ ਤੁਸੀਂ ਮ- ਜ਼ਿੰਮੇਵਾਰ ਬੰਦੇ ਆ ਮੁਹੱਲੇ ਦੇ, ਤੁਹਾਡੇ ਗੁਆਂਢ 'ਚ ਆਹ ਹੋ ਰਿਹਾ। ਮੈਂ ਕਿਹਾ ਯਾਰ ਰਾਤ ਦਾ ਸਮਾਂ ਹੈਗਾ ਵੀ ਦਾਰੂ ਦੂਰੂ ਪੀਤੀ ਹੋਊਗੀ, ਮੇਰੇ ਕੋਲ ਰਹਿਣ ਦਿੰਦੇ ਆਪਾਂ। ਨਹੀਂ, ਕਹਿੰਦੇ ਵੀ ਤੁਸੀਂ ਇੱਕ ਵਾਰੀ ਆਓ। ਮੈਂ ਜਿਹੜੇ ਕੋਠੀ ਦੇ ਮਾਲਕ ਆ ਉਹ ਬਾਹਰ ਬੈਠੇ ਆ ਜੀ। ਮੈਂ ਉਸੇ ਵਕਤ ਵਕਤ ਸਰ ਮੈਂ ਨਾ ਮੰਨ ਲਓ ਮ- ਜਿਹਦੇ ਕੋਲ ਜ਼ਿੰਮੇਵਾਰੀ ਕੋਠੀ ਦੀ, ਮੈਂ ਫੋਨ ਉਹਨੂੰ ਕੀਤਾ ਕਿ ਤੁਸੀਂ ਆਓ। ਉਹ ਆ ਗਏ ਤਾਂ ਮੈਨੂੰ ਉਹਨਾਂ ਨੇ ਬੁਲਾ ਲਿਆ, ਮੈਂ ਗਿਆ। ਮੈਂ ਜਾ ਕੇ ਅੰਦਰੋਂ ਕੁੰਡ- ਅਸੀਂ ਜਾ ਕੇ ਗੇਟ ਖੁਲਾਇਆ ਔਰ ਅ, ਜਦੋਂ ਗੇਟ ਖੁਲਾਇਆ ਤਾਂ ਜਿਹੜਾ ਉਹ ਮ- ਕਿਰਾਏ ਤੇ ਰਹਿ ਰਹਿ ਰਿਹਾ ਉਹ ਸਾਡੇ ਗਲ ਪੈ ਗਿਆ। ਤੇ ਮੈਂ ਕਿਹਾ ਚਲੋ ਡਰਿੰਕ ਨੂੰ ਕੀਤੀ ਉਹ ਰਹਿਣ ਦਿੰਦੇ ਜੀ ਤੇ ਆਪਾਂ। ਮੈਂ ਕਿਹਾ ਤੁਹਾਡਾ ਮੁੰਡਾ ਕਿੱਥੇ ਹੈ ਜਾਂ ਤਾਂ ਤੁਹਾਡੀ ਬਹੂ ਕਿੱਥੇ ਆ? ਉਹ ਕਹਿੰਦਾ ਕੋਠੇ ਤੇ ਆ। ਚਲੋ ਮੈਂ ਜਦੋਂ ਅੰਦਰ ਥੋੜ੍ਹੇ ਅੱਗੇ ਵਧੇ ਤਾਂ ਉਹ ਕੋਠੀ ਅ, ਜਿਹੜੀ ਲੜਕੀ ਸੀਗੀ ਜਿਹਨੂੰ ਕੁੱਟਿਆ ਉਹਨਾਂ ਨੇ ਬਹੂ ਆਪਣੀ ਨੂੰ, ਉਹ ਹਨੇਰੇ 'ਚ ਬੈਠੀ ਸੀ ਇੱਕਦਮ ਹਨੇਰੇ 'ਚ ਬੈਠੀ। ਲਾਈਟ ਲੂਟ ਜਗਾਈ ਤਾਂ ਬਹੂ ਨੂੰ ਪੁੱਛਿਆ ਵੀ ਰਾਜੇ ਤੁਹਾਡੇ ਨਾਲ ਕੀ ਗੱਲ ਹੋਈ ਆ? ਉਹ ਕਹਿੰਦੀ ਵੀ ਭਾਜੀ ਮੈਨੂੰ ਕੁੱਟਿਆ ਮਾਰਿਆ ਬਹੁਤ ਆ, ਮੈਂ ਚਾਰ ਸਾਲ ਬਾਅਦ ਇੱਥੇ ਦੁਬਾਰਾ ਆਈ ਆ ਜੀ, ਮੈਨੂੰ ਸੋਲਾਂ ਤਰੀਕ ਨੂੰ ਆਈ ਆ, ਹੁਣ ਮੈਨੂੰ ਫੇਰ ਕੁੱਟਮਾਰ ਕਰਨ ਲੱਗ ਪਏ ਆ, ਖਰੜ ਤੋਂ ਮੈਂ ਰਹਿਣ ਵਾਲੀ ਜੀ। ਔਰ ਮੈਂ ਚਲੋ ਮੈਂ ਤੁਹਾਡੇ ਮੈਂ ਹਸਬੰਡ ਨਾਲ ਗੱਲ ਕਰ ਲੈਣਾ। ਮੈਂ ਕੋਠੇ ਤੇ ਗਿਆ, ਉਸ ਮ- ਮੰਨ ਲਓ ਮਾਲਕ ਜਿਹੜਾ ਆ ਜਿਹਨੂੰ ਜ਼ਿੰਮੇਵਾਰੀ ਉਹਨੂੰ ਨਾਲ ਲੈ ਕੇ ਗਿਆ ਜੀ। ਜਿਵੇਂ ਜੇ ਤਾਂ ਮੈਂ ਕਹੋ ਇਕੱਲਾ ਕਰਨ ਜਾਂਦਾ ਫੇਰ ਵੱਖਰੀ ਗੱਲ ਸੀਗੀ। ਮੈਂ ਉਹਨੂੰ ਨਾਲ ਲੈ ਕੇ ਕੋਠੇ 'ਤੇ ਚੜ੍ਹਿਆ ਤਾਂ ਉਹ ਬੰਦਾ ਜਿਹੜਾ ਅ, ਉਹਦਾ ਅ, ਘਰ ਵਾਲਾ ਸੀਗਾ ਉਹ ਮੇਰੇ ਜਾਂਦੇ ਗਲ ਗਲ ਪੈ ਗਿਆ, ਮੈਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਕਹਿੰਦਾ who are you? ਮੈਂ ਕਿਹਾ ਮੈਂ ਦੇਖ ਮੌ- ਮੌਜੂਦਾ ਐਮਸੀ ਆ, ਜ਼ਿੰਮੇਵਾਰ ਬੰਦਾ ਆ ਮੈਂ, ਮੈਨੂੰ ਤਾਂ ਕੋਈ ਵੀ ਫੋਨ ਕਰ ਸਕਦਾ, ਮੈਂ ਤਾਂ ਜਾਣਾ ਹੀ ਆ। ਤੇ ਮੈਨੂੰ ਧੱਕੇ ਮਾਰਦੇ ਸ਼ੁਰੂ ਕਰ ਦਿੱਤੇ ਵੀਰੋ ਉੱਤੋਂ। ਮੇਰੇ ਉਹਦਾ ਕੁਦਰਤੀ ਨਾਲ ਪੌੜੀ ਦਾ ਇੱਕ ਐਂਗਲ ਸੇ ਹੱਥ ਆ ਗਿਆ ਜੀ, ਨਹੀਂ ਤਾਂ ਮੈਂ ਉੱਪਰੋਂ ਕੋਠੇ ਤੋਂ ਥੱਲੇ ਆਣਾ ਸੀਗਾ। ਔਰ ਮੈਂ ਜਦੋਂ ਜਦੋਂ ਥੱਲੇ ਆਇਆ ਤਾਂ ਇਹਨਾਂ ਨੇ ਜਿੰਦਾ ਲਾਇਆ ਆ ਅੰਦਰੋਂ ਕੋਠੀ ਚੋਂ। ਮੈਂ ਅੰਦਰ ਰਹਿ ਗਿਆ ਜੀ, ਫਸ ਗਿਆ। ਮੈਂ ਬਾਹਰੋਂ ਆਵਾਜ਼ਾਂ ਬੂਜਾਂ ਮਾਰੀਆਂ ਮਹੱਲੇ ਵਾਲਿਆਂ ਨੂੰ, ਆਂਢ ਗੁਆਂਢ ਵਾਲਾ, ਤੇ ਉਹਨਾਂ ਨੇ ਮੇਰੇ ਘਰ ਮੈਸੇਜ ਦਿੱਤਾ। ਮੇਰੇ ਘਰ ਦੇ ਪਰਿਵਾਰ ਦੇ ਸਾਰੇ ਆ ਗਏ। ਜਿਹਨੇ ਮੈਨੂੰ ਮੈਸੇਜ ਕੀਤਾ ਮੈਂ ਉਹਨੂੰ ਮੈਂ ਕਿਹਾ ਦੇਖ ਤੁਹਾਡੇ ਮੈਂ ਕਹਿਣ ਤੇ ਆ ਤੇ ਆ ਦੇਖੋ ਮੈਂ ਕੀ ਕਰ ਰਿਹਾ। ਜਦੋਂ ਮੈਂ ਸਰ ਮੈਂ ਮੈਨੂੰ ਕਿਸ ਤਰੀਕੇ ਨਾਲ ਮੈਂ ਬਾਹਰ ਨਿਕਲਿਆ, ਜਦੋਂ ਜਦੋਂ ਬਾਹਰ ਨਿਕਲਿਆ ਤਾਂ ਬਾਹਰ ਨਿਕਲਦੇ ਸਾਰ ਹੀ ਮੈਂ ਉਹਨਾਂ ਨੇ ਗੁੰਡੇ ਬੁਲਾ ਲਏ ਜੀ। ਕਿੱਥੋਂ ਬੁਲਾਏ, ਕੌਣ ਨਹੀਂ ਕੌਣ ਨਹੀਂ, ਕਿੱਥੋਂ ਆਏ ਕਿੱਥੋਂ ਨਹੀਂ, ਮੈਨੂੰ ਨਹੀਂ ਪਤਾ। ਔਰ ਆਉਂਦੇ ਨੇ ਉਹਨਾਂ ਨੇ ਸਾਡੇ ਨਾਲ ਕੁਛ ਨਹੀਂ ਮ- ਦੱਸਿਆ ਪੁੱਛਿਆ, ਸਾਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ। ਮੇਰੇ ਪਰਿਵਾਰ ਨਾਲ, ਮੇਰੇ ਬੇਟੇ ਨੂੰ ਕੁੱਟਿਆ, ਮੇਰੀ ਵਾਈਫ ਨੂੰ ਵੀ ਕੁੱਟਿਆ, ਅ, ਮੇਰੇ ਬ੍ਰਦਰ ਨੂੰ ਕੁੱਟਿਆ। ਜਿਹੜੇ ਮੁੰਡੇ ਨੇ ਮੈਨੂੰ ਬੁਲਾਇਆ ਸੀ ਉਹਦੇ ਵੀ ਮਤਲਬ ਨੱਕ ਦੇ ਹੱਡੀ ਤੇ ਮਤਲਬ ਮਾਰੀ, ਮੇਰੇ ਆਪ ਬੁੱਲ ਪੱਟਾ ਹੈ ਜੀ। ਹਾਂਜੀ, ਮਤਲਬ ਮੌਜੂਦਾ ਬੰਦਿਆਂ ਦੇ ਨਾਲ ਜਿਹੜੇ ਮੋਹਤਬਾਰ ਬੰਦਿਆਂ ਆ ਉਹਨਾਂ ਨਾਲ ਆਹ ਕੌਣ ਹੋ ਰਿਹਾ ਜੀ, ਫਿਰ ਮੰਨ ਲਓ ਆਮ ਬੰਦਾ ਕਿੱਥੇ ਖੜਾ ਜੀ?
ਤੁਸੀਂ ਸ਼ਾਮ ਨੂੰ ਥਾਣੇ ਵੀ ਆਏ ਸੀ, ਕੀ ਬਣਿਆ ਸੀ ਉੱਥੇ?
ਉਹ ਤੋਂ ਬਾਅਦ
ਸਰ ਮੈਂ ਦਰਖਾਸਤ ਡੇਢ ਵਜੇ ਰਾਤੀ ਦੇ ਇੱਥੋਂ ਦੇ ਕੇ ਗਿਆ ਜੀ, ਬਾਈ ਮੰਨ ਲਓ ਟਾਈਪ ਕਰਕੇ। ਅਹ ਆਪਣੇ ਮੇਰੇ ਐਡਵੋਕੇਟ ਸਾਹਿਬ ਨੇ ਸਾਡੇ ਨਾਲ ਸੀਗੇ, ਸਾਡੇ ਬਾਈ ਪਾਰਟੀ ਸਾਰੇ ਵਰਕਰ ਬੰਦੇ ਹੋਰ ਵੀ ਮੋਹਤਬਾਰ ਬੰਦੇ ਨਾਲ ਸਾਡੇ। ਡੇਢ ਵਜੇ ਇੱਥੋਂ ਅਸੀਂ ਦਰਖਾਸਤ ਦੇ ਕੇ ਗਏ ਆ ਜੀ।
ਰਾਤ ਨੂੰ? ਉਹ ਤੋਂ ਬਾਅਦ
ਹਾਂਜੀ, ਰਾਤ ਨੂੰ ਡੇਢ ਵਜੇ।
ਫਿਰ ਕੀ
ਔਰ ਐਸਐਚਓ ਨੂੰ ਐਸਐਚਓ ਨੂੰ ਮੈਂ ਫੋਨ ਕਰਦਾ ਇੱਥੋਂ ਹੀ ਮੌਕੇ ਤੇ ਜੀ, ਔਰ ਫੋਨ ਵਾਲਾ ਕੱਟੀ ਜਾਂਦਾ ਸੀਗਾ ਜੀ।
ਸ਼ਰਮ ਹੀ ਨਹੀਂ ਆਈ।
ਜਿਹੜਾ ਬੰਦਾ ਮੰਨ ਲਓ ਜਦੋਂ ਮੈਂ ਇੱਥੇ ਆਇਆ ਉੱਥੇ ਮਜਮਾ ਲਾ ਕੇ ਅੰਦਰ ਬੈਠਾ ਜੀ ਆਪਣੇ, ਔਰ ਬੰਦੇ ਬਾਹਰਲੇ ਪਤਾ ਨਹੀਂ ਕਿੱਥੋਂ ਕੌਣ ਬੈਠੇ ਸੀਗੇ ਜਿਹਨਾਂ ਬਿਠਾ ਲਿਆ ਸੀ ਅੰਦਰ। ਮੰਨ ਲਓ ਮੋਹਤਬਾਰ ਬੰਦਿਆਂ ਦੇ ਫੋਨ ਕੱਟਣੇ ਜੀ ਸਰ।
ਇਹ ਤਾਂ ਮਤਲਬ ਜਾਣਬੁੱਝ ਕੇ।
ਨਹੀਂ ਹੋ ਸਕਦਾ ਸੇਵੇ ਹੋਣਾ ਜੀ, ਮੇਰੇ ਕੋਲ ਸੇਵਾ ਜਾਂ ਉਹਨੂੰ ਸੇਵਾ ਹੋਣਾ ਜੀ।
ਠੀਕ ਹੈ।
ਤੇ ਮੇਰੀ ਡਿਪਟੀ ਸਾਹਿਬ ਨਾਲ ਉਹਨਾਂ ਨੇ ਥੋੜਾ ਪਹਿਲਾਂ ਗੱਲ ਕਰੀ ਸੀਗੀ ਫੋਨ ਤੇ।
ਪਹਿਲੇ ਕਿੰਨੀ ਕੁ ਵਾਰ ਤੁਸੀਂ ਐਸਐਚਓ ਨੂੰ ਮਿਲ ਚੁੱਕੇ ਆ?
ਮੈਂ ਸਰ ਦੋ ਵਾਰੀ ਮਿਲ ਚੁੱਕਾ ਪਹਿਲਾਂ ਜੀ, ਦੋ ਵਾਰੀ ਜੀ।
ਦੋ ਵਾਰੀ। ਇਹਦਾ ਮਤਲਬ ਉਹਦੇ ਧਿਆਨ 'ਚ ਹੈ ਐਮਸੀ ਹੈ।
ਜੀ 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 ਮੈਂ ਆਪਣੇ ਮੇਰੇ ਮੈਂ ਬਾਹਰ ਦੇ ਹੋਰ ਬਹੁਤ ਸਾਰੇ ਮੈਟਰ ਹੈਗੇ ਜਿਹੜੇ ਮੰਨ ਲਓ ਰੈਂਟ ਤੇ ਲੋਕਾਂ ਨੂੰ ਦਿੱਤਾ ਆ, ਕੌਣ ਕਿੱਥੋਂ ਆ ਕੇ ਰਹਿੰਦਾ ਕੋਈ ਪਤਾ ਨਹੀਂ, ਕਿਸੇ ਦੀ ਆਈਡੀ ਨਹੀਂ, ਕੋਈ ਲੈਣਾ ਨਹੀਂ
ਰਾਤ ਦੀ ਦਰ- ਰਾਤ ਦੀ ਦਰਖਾਸਤ ਤੋਂ ਬਾਅਦ ਅੱਜ ਹੁਣ ਤੱਕ ਕੀ ਕਾਰਗੁਜ਼ਾਰੀ ਰਹੀ ਹੈ ਪੁਲਿਸ ਦੀ?
ਜੀ। ਸਰ ਕੁਛ ਨਹੀਂ ਜੀ, ਬਿਲਕੁਲ ਨਾਕਾਮ ਪੁਲਿਸ ਆ ਜੀ, ਸਿਟੀ ਪੁਲਿਸ ਜਿਹੜੀ ਹੈਗੀ।
ਹਾਂਜੀ,
ਅੱਜ ਦਾ ਜਿਹੜਾ ਮਾਮਲਾ ਹੈ ਕੀ ਹੈ?
ਅ, ਅੱਜ ਦਾ ਮਾਮਲਾ ਇਹ ਆ ਵੀ ਲਗਭਗ ਸਵਾ ਕੁ ਚਾਰ ਵਜੇ ਸਾਡੇ ਜਿਹੜੇ ਸਤਿਕਾਰਯੋਗ ਐਮਸੀ ਗੁਰਮੁਖ ਨੌਸਲ ਜੀ ਆ, ਉਹਨਾਂ ਦਾ ਫੋਨ ਆਇਆ ਕਿ ਰਾਤ ਮੈਂ ਕਿਸੇ ਫੈਸਲੇ ਦੇ ਵਿੱਚ ਗਿਆ ਤੇ ਉੱਥੇ ਮੇਰੇ ਨਾਲ ਮਿਸਬਿਹੇਵ ਹੋਇਆ ਤੇ ਸਾਢੇ ਚਾਰ ਵਜੇ ਆਪਾਂ ਥਾਣੇ ਇਕੱਠੇ ਹੋਣਾ। ਤੇ ਉਸ ਤੋਂ ਪ- ਪਤਾ ਲੱਗਣ ਤੋਂ ਬਾਅਦ ਡਾਕਟਰ ਕਮਲ ਜੀ, ਇਹ ਸਾਰੇ ਮੇਰੇ ਤੋਂ ਪਹਿਲਾਂ ਉੱਥੇ ਪਹੁੰਚ ਗਏ ਤੇ ਉਹ ਜਿਹੜੀ ਪਾਰਟੀ ਸੀ ਜਿਨ੍ਹਾਂ ਨੇ ਮਿਸਬਿਹੇਵ ਕੀਤਾ, ਜਿਹੜਾ ਉਹਨਾਂ ਦਾ ਵਤੀਰਾ ਸੀ ਉਸ ਲੜਕੇ ਦਾ ਕੋਈ ਬੜਾ ਵਧੀਆ ਨਹੀਂ ਸੀ, ਕਿਉਂਕਿ ਅਸੀਂ ਤਾਂ ਇਹ ਚਾਹੁੰਦੇ ਸੀ ਵੀ ਇਹ ਮਸਲਾ ਸੁਲਝ ਜਵੇ, ਕਿਉਂਕਿ ਜੇ ਉਹਨਾਂ ਨੇ ਗਲਤੀ ਕੀਤੀ ਹੈ ਤਾਂ ਉਹਨਾਂ ਨੂੰ ਆਪਣੀ ਗਲਤੀ ਤਾਂ ਰਿਅਲਾਈਜ਼ ਕਰ ਜਾਣਾ ਚਾਹੀਦਾ ਸੀਗਾ, ਲੇਕਿਨ ਉਹਨਾਂ ਨੇ ਗਲਤੀ ਮੰਨਣ ਦੀ ਬਜਾਏ ਸਗੋਂ ਜਿਹੜੇ ਐਮਸੀ ਸੀਗੇ ਉਹਨਾਂ ਨੂੰ ਗਲਤ ਬੋਲਿਆ। ਤੋਂ ਉਸ ਤੋਂ ਬਾਅਦ ਇਹ ਜਿਹੜਾ ਮਾਮਲਾ ਹੈ ਉਹ ਤੂਲ ਲੈ ਗਿਆ। ਤੇ ਅਸੀਂ ਤਾਂ ਚਾਹੁੰਦੇ ਸੀ ਦਿਲੋਂ ਵੀ ਇਹ ਸਮਝੌਤਾ ਹੋਣਾ ਚਾਹੀਦਾ ਸੀ ਉਹ ਜਿਹੜੇ ਬੰਦੇ ਆ, ਕਿਉਂਕਿ ਜੇ ਇੱਕ ਐਮਸੀ ਅੱਜ ਦੇ ਅ, ਸਮੇਂ ਦੇ ਅੰਦਰ ਜੇ ਕਿਸੇ ਦੇ ਫੈਸਲੇ ਦੇ ਵਿੱਚ ਜਾ ਕੇ ਉਸ ਦੇ ਨਾਲ ਮਿਸਬਿਹੇਵ ਹੋਵੇ ਤੇ ਬੜੀ ਮਾੜੀ ਗੱਲ ਆ। ਔਰ ਅ, ਉਸ ਤੋਂ ਬਾਅਦ ਇਹ ਮਸਲਾ ਜਿਹੜਾ ਇਹ ਸੜਕ ਤੱਕ ਆ ਗਿਆ। ਤੇ ਅਸੀਂ ਤਾਂ ਇਹ ਚਾਹੁੰਦੇ ਆ ਵੀ ਐਮਸੀਆਂ ਦਾ ਜਿਹੜਾ ਸਤਿਕਾਰ ਆ ਬਹਾਲ ਰਹਿਣਾ ਚਾਹੀਦਾ ਕਿਸੇ ਵੀ ਐਮਸੀ ਦੇ ਨਾਲ, ਕਿਉਂਕਿ ਰਾਤ ਬਰਾਤੇ ਜਦੋਂ ਵੀ ਸਾਨੂੰ ਕੋਈ ਸੱਦਦਾ, ਚਾਹੇ ਰਾਤ ਨੂੰ ਦੋ ਵਜੇ ਫੋਨ ਆਉਂਦਾ, ਅਸੀਂ ਦੋ ਵਜੇ ਉੱਠ ਕੇ ਜਾਂਦੇ ਆ, ਦੋ ਵਜੇ ਉੱਠ ਕੇ ਵੀ ਜਾਂਦੇ ਆ, ਲੇਕਿਨ ਉੱਥੇ ਜੇ ਐਮਸੀ ਇੱਕ ਸੁਰੱਖਿਅਤ ਨਹੀਂ ਹੈਗਾ ਤਾਂ ਆਪਾਂ ਕਿੱਥੇ ਜਾਵਾਂਗੇ? ਸੋ ਅਸੀਂ ਸਾਰੇ ਐਮਸੀ ਜੋ ਕੱਲ ਦੀ ਘਟਨਾ ਵਾਪਰੀ ਆ ਉਹਦੀ ਨਿਖੇਧੀ ਕਰਦੇ ਆ ਔਰ ਇਨਸਾਫ ਦੀ ਮੰਗ ਕਰਦੇ ਆ। ਜਿਹੜੇ ਸਭ ਤੋਂ ਵੱਡੀ ਗੱਲ ਦ- ਦੁਰਭਾਗਯਪੂਰਨ ਕਿ ਰਾਤ ਜਿਹੜਾ ਆ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਫੋਨ ਨਹੀਂ ਚੱਕਿਆ ਗਿਆ, ਜਿਹਦੇ ਕਰਕੇ ਇਹ ਮਾਮਲਾ ਹੋਰ ਵੱਧ ਗਿਆ। ਸੋ ਅਸੀਂ ਚਾਹੁੰਦੇ ਆ ਵੀ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਵੇ ਔਰ ਸਾਰੇ ਐਮਸੀ ਅਸੀਂ ਆਪਣੇ ਐਮਸੀ ਗੁਰਮੁਖ ਨੌਰਥ ਦੇ ਨਾਲ ਆ। ਜਿਸ ਤਰ੍ਹਾਂ ਦੀ ਉਹ ਕਾਰਵਾਈ ਚਾਹਣਗੇ, ਅਸੀਂ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨਾਲ ਖੜੇ ਹਾਂ।
ਤੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਬਾਰੇ ਕੀ?
ਆ ਦੇਖੋ, ਅ, ਸਭ ਤੋਂ ਬੜੀ ਦੁਖਦਾਇਕ ਗੱਲ ਆ ਕਿ ਰਾਤ ਉਹ ਕਹਿੰਦੇ ਵੀ ਮੈਂ ਐਸਐਚਓ ਸਾਹਿਬ ਨੂੰ ਫੋਨ ਕਰਦਾ ਰਿਹਾ, ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ ਤੇ ਪੁਲਿਸ ਡੇਢ ਘੰਟਾ ਲੇਟ ਪਹੁੰਚੀ। ਸੋ ਇਹੋ ਜਿਹੀਆਂ ਗੱਲਾਂ ਕਰਕੇ, ਕਿਉਂਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਪੁਲਿਸ ਨੂੰ ਬਹਾਲ ਰੱਖਣਾ ਚਾਹੀਦਾ।
ਜੇ ਚੁਣੇ ਹੋਏ ਨੁਮਾਇੰਦਿਆਂ ਦਾ ਇਹ ਹਾਲ ਹੈ ਤੇ ਆਮ ਲੋਕਾਂ ਦਾ ਕੀ ਹਾਲ ਹੋਏਗਾ?
ਜੀ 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 ਦੇਖੋ, ਜੇ ਅ, ਉਹਨੂੰ ਬ- ਅੰਦਰ ਬੰਦ ਕਰ ਲਿਆ ਗਿਆ, ਕੋਈ ਦੁਰਘਟਨਾ ਹੋ ਜਾਂਦੀ, ਪੁਲਿਸ ਡੇਢ ਘੰਟਾ ਲੇਟ ਪਹੁੰਚੀ ਆ, ਤਾਂ ਸਮਝਦਾ ਕਿਤੇ ਨਾ ਕਿਤੇ ਇੱਕ ਦੁਖਦਾਈ ਆ। ਸੋ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਅ, ਜਿਹੜੇ, ਕਿਉਂਕਿ ਜੇ ਆਪਾਂ ਮੌਕੇ ਤੇ ਨਹੀਂ ਪਹੁੰਚਾਂਗੇ, ਜੇ ਕੋਈ ਉੱਥੇ ਦੁਰਘਟਨਾ ਹੋ ਜਾਵੇ ਤਾਂ ਉਹ ਕੱਲ ਤੋਂ ਮੈਨੂੰ ਲੱਗਦਾ ਅ, ਕੋਈ ਵੀ ਐਮਸੀ ਰਾਤ ਨੂੰ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਸਹਿਯੋਗ ਦੀ ਲੋੜ ਪਊਗੀ, ਉਹ ਬਿਨਾਂ ਭੈ ਤੋਂ ਜਾ ਹੀ ਨਹੀਂ ਸਕਦਾ। ਉਹਦੇ ਮਨ ਦੇ ਅੰਦਰ ਡਰ ਬਹਿ ਜਾਊਗਾ ਕਿ ਕਿਆ ਪਤਾ ਮੂਹਰੇ ਕਿੱਦਾਂ ਦਾ ਮਾਹੌਲ ਬਣ ਜਾਣਾ ਜਾਂ ਐਮਸੀ ਨੂੰ ਬੰਦ ਕਰ ਲੈਣਾ। ਸੋ ਇਹ ਕਿਤੇ ਨਾ ਕਿਤੇ ਮਾੜੀ ਗੱਲ।
ਪੁਲਿਸ ਨੇ ਇਹ ਅਹ, ਜਿਹੜੀ ਕਾਰਵਾਈ ਆ, ਐਸਐਸਪੀ ਤੋਂ ਕੀ ਮੰਗ ਕਰੋਗੇ?
ਆ ਦੇਖੋ, ਅਸੀਂ ਤਾਂ ਜੋ ਸਾਡੇ ਐਮਸੀ ਚਾਹੁੰਦੇ ਆ, ਜੋ ਕਾਰਵਾਈ ਜਿਸ ਤਰ੍ਹਾਂ ਦੀ ਚਾਹੁੰਦੇ ਆ, ਕਿਉਂਕਿ ਇਹ ਕਿਸੇ ਪਾਰਟੀ ਦਾ ਮਸਲਾ ਨਹੀਂ, ਇੱਕ ਸਾਡੇ ਚੁਣੇ ਹੋਏ ਨੁਮਾਇੰਦੇ ਦਾ ਮਸਲਾ ਆ, ਅਸੀਂ ਉਹਦੇ ਨਾਲ ਆ। ਜਿਸ ਤਰ੍ਹਾਂ ਦੀ ਵੀ ਉਹ ਕਾਰਵਾਈ ਚਾਹੂਗਾ, ਕਿ ਉਹ ਸਾਰੀ ਰਾਤ ਬੈਠਣ ਨੂੰ ਕਹਿਣਗੇ ਤਾਂ ਅਸੀਂ ਰਾਤ ਹੀ ਰਾਤ ਬੈਠਣ ਨੂੰ ਵੀ ਤਿਆਰ।
ਹਾਂਜੀ ਕਮਲ ਜੀ, ਅੱਜ ਦੀ ਜਿਹੜੀ ਅ, ਘਟਨਾ ਵਾਪਰੀ ਹੈ, ਰਾਤ ਤੋਂ ਮਾਮਲਾ ਚੱਲ ਰਿਹਾ, ਪੁਲਿਸ ਨੇ ਜਿਹੜੀ ਆ ਉਹ ਬਿਲਕੁਲ ਸੁਣਵਾਈ ਨਹੀਂ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਤਾਂ ਚਾਰ ਕੁ ਵਜੇ ਗੁਰਮੁਖ ਸਿੰਘ ਉਹਨਾਂ ਦਾ ਫੋਨ ਆਇਆ ਸੀ ਵੀ ਆਹ ਘਟਨਾ ਹੋ ਗਈ ਹੈ। ਸਾਢੇ ਕੁ ਚਾਰ ਵਜੇ ਲਗਭਗ ਮੱਖਣ ਸਿੰਘ ਗਰੇਵਾਲ, ਪਰਮ ਸਿੰਘ ਖਾਲਸਾ ਤੇ ਮੈਂ ਤੇ ਪਿਰਥੀ ਹੁਣੀ, ਅਸੀਂ ਚਾਰੇ ਹੀ ਥਾਣੇ ਦੇ ਵਿੱਚ ਆਏ ਸੀਗੇ। ਇਸ ਦੌਰਾਨ ਜਿਹੜੇ ਐਸਐਚਓ ਸਾਹਿਬ ਬਾਹਰ ਸੀਗੇ ਤਾਂ ਸੁਰਿੰਦਰ ਹੁਣੀ ਡੀਲ ਕੀਤਾ ਮਸਲੇ ਨੂੰ। ਤੇ ਜਦੋਂ ਗੱਲਬਾਤ ਸੁਣੀ, ਗੁਰਮੁਖ ਹੁਣੀ ਕਿਹਾ ਕਿ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ ਸੀ, ਤਾਂ ਉਹਨਾਂ ਨੇ ਇੱਕ ਮੁੰਡਾ ਜਿਹੜਾ ਸੀਗਾ ਮੌਕੇ ਤੇ ਮੌਜੂਦ, ਉਹਨੂੰ ਅੰਦਰ ਬਿਠਾ ਲਿਆ। ਉਸ ਤੋਂ ਬਾਅਦ ਸਾਡੀ ਆਪਸ 'ਚ ਕਾਫੀ ਜਿਹੜੀ ਆ ਇਸ ਗੱਲ ਦੇ ਹੋਈ ਵੀ ਜਿਹੜਾ ਐਮਸੀ ਆ, ਕਿਉਂਕਿ ਕਿਸੇ ਨਾ ਕਿਸੇ ਨੇ ਤਾਂ ਫੋਨ ਕੀਤਾ ਹੋਊਗਾ ਤਾਂ ਹੀ ਉਹਨਾਂ ਦੇ ਘਰ ਜੇ ਕੋਈ ਝਗੜਾ ਹੁੰਦਾ ਤਾਂ ਹੀ ਆ- ਆਂ- ਜਾਂਦਾ ਕੋਈ, ਉੱਦਾਂ ਤਾਂ ਨਹੀਂ ਜਾਂਦਾ। ਜੇ ਐਮਸੀ ਨੂੰ ਬੁਲਾਇਆ ਗਿਆ, ਫਿਰ ਆਪਾਂ ਉਹਨੂੰ ਜਲੀਲ ਕਰੀਏ ਤੇ ਬਹੁਤ ਮਾੜੀ ਗੱਲ ਆ, ਮੰਦਭਾਗੀ ਆ। ਅਸੀਂ ਤਾਂ ਇਸ ਕਰਕੇ ਐਮਸੀ ਗੁਰਮੁਖ ਨਾਰਥ ਦੇ ਨਾਲ ਥਾਣੇ ਆਏ ਸੀ।
ਪਾਰਟੀ ਵਾਲੀ ਤੋਂ ਉੱਪਰ ਉੱਠ ਕੇ ਸਾਰੇ ਐਮਸੀ ਇਕੱਠੇ ਹੋਏ ਆ ਇਸ ਮਾਮਲੇ
ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੇ ਐਮਸੀ ਗੁਰਮੁਖ ਸਿੰਘ ਨਾਰਥ।
ਠੀਕ ਹੈ, ਸਾਰੇ ਸਾਰੇ ਹੀ ਹੈਗੇ ਆ ਐਮਸੀ?
ਹਾਂਜੀ, ਲਗਭਗ ਸਾਰੀਆਂ ਪਾਰਟੀਆਂ ਦੇ।
ਠੀਕ।
ਅੱਜ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਾਡੇ ਕੌਂਸਲਰ ਗੁਰਮੁਖ ਜੀ ਨਾਲ ਕੱਲ ਰਾਤੀ ਉਹਨਾਂ ਦੇ ਵਾਰਡ ਦੇ ਬੰਦਿਆਂ ਨੇ ਵਧੀਕੀ ਕੀਤੀ ਆ। ਉਹਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਰੋਸ਼ ਵਜੋਂ, ਰੋਸ਼ ਆ ਇੱਕ ਕੌਂਸਲਰ ਮੋਹਤਵਰ ਬੰਦੇ ਦੇ ਨਾਲ ਹੋਇਆ, ਜਨਤਾ ਦੇ ਚੁਣੇ ਨੁਮਾਇੰਦੇ ਦੇ ਨਾਲ ਇਹ ਗੱਲ ਹੋਈ ਆ, ਉਹ ਰੋਸ ਵਜੋਂ ਅੱਜ ਇੱਥੇ ਇਕੱਠੇ ਹੋਏ ਆ। ਤੇ ਜਦ ਤੱਕ ਗੁਰਮੁਖ ਦੀ ਤਸੱਲੀ ਨਹੀਂ ਹੁੰਦੀ, ਉਹਦੀ ਤਸੱਲੀ ਕਰਾ ਕੇ ਆਪਾਂ ਉੱਥੋਂ ਉੱਠਾਂਗੇ। ਇਹੀ ਮੇਰੀ ਤਾਂ ਮੰਗ ਆ ਕਿ ਜੋ ਵੀ ਹੋਇਆ ਮਾੜਾ ਹੋਇਆ, ਇੱਕ ਕੌਂਸਲਰ ਨਾਲ ਇਹ ਹੋਣਾ ਨਹੀਂ ਚਾਹੀਦਾ।
ਪ੍ਰਧਾਨ ਜੀ, ਚੁਣੇ ਹੋਏ ਨੁਮਾਇੰਦਿਆਂ ਦਾ ਇਹ ਹਾਲ ਆ, ਤੁਸੀਂ ਹਲਕਾ ਇੰਚਾਰਜ ਹੋ, ਪੁਲਿਸ ਦੀ ਕਾਰਵਾਈ ਢਿੱਲੀ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਜਿਹਦੀ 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 ਗਲਤੀ ਹੋਊਗੀ ਉਹ ਆਪਣੀ ਆਪਣੀ ਅਹ, ਸਜ਼ਾ ਭੁਗਤੂਗਾ, ਪਰ ਉਹ ਵੀ ਹੁਣ ਜਿਨ੍ਹਾਂ ਨੇ ਰਾਤੀ ਕੀਤਾ ਆ ਉਹ ਵੀ ਹੁਣ ਹਵਾਲਾਤ ਚ ਆ। ਉਹਨਾਂ ਨੂੰ ਇਹ ਥੋੜੋ ਆ ਵੀ ਜੇ ਉਹਨਾਂ ਨੇ ਕੀਤਾ ਐਮਸੀ ਦੇ ਨਾਲ ਤਾਂ ਉਹ ਹਵਾਲਾਤ 'ਚ ਬੈਠੇ ਆ, ਬੈਠਣ ਹੁਣ ਭੁ- ਭੁਗਤਣ ਕਿ ਕਿਉਂ
ਹਾਂ, ਪੁਲਿਸ ਦੀ ਪੁਲਿਸ ਦੀ ਕਾਰਵਾਈ ਢਿੱਲੀ ਰਹੀ ਹੈ ਉਹਦੇ ਵਿੱਚ।
ਉਹਦੇ ਬਾਰੇ ਹੁਣ ਕਿ- ਜੋ ਕਰਾਂਗੇ ਜੀ, ਸਵੇਰੇ ਐਸਐਸਪੀ ਸਾਹਿਬ ਨਾਲ ਗੱਲ ਕਰਾਂਗੇ, ਜਿਹਦਾ ਕੋਈ ਕਸੂਰ ਹੋਊਗਾ, ਜਿਹਦਾ ਜਿੰਨਾ ਕਸੂਰ ਹੋਊਗਾ ਉੱਤੇ ਕਾਰਵਾਈ ਕਰਾਵਾਂਗੇ।